ਪਿਛਲੇ Weekend ਦੇ ਦੌਰਾਨ, ਜਾਣੀ ਕਿ ਸੈਚਰਡੇ ਤੇ ਸੰਡੇ, ਬਹੁਤ ਤੇਜ਼ੀ ਦੇ ਨਾਲ ਸਦਰਨ California ਦੇ ਵਿੱਚ ਅੱਗਾਂ ਜਿਹੜੀਆਂ ਆ, ਕਾਫੀ ਅੱਗਾਂ ਵਧੀਆਂ ਹੈਗੀਆਂ। ਕਹਿੰਦੇ ਪਈ ਇੱਕ ਟਾਈਮ ਦੇ ਉੱਤੇ ਤਾਂ ਸਿਚੁਏਸ਼ਨ ਇਹ ਬਣੀ ਵੀ 36,000 ਦੇ ਕਰੀਬ ਸਟਰਕਚਰਸ, ਜਿਨ੍ਹਾਂ ਦੇ ਵਿੱਚ ਸਿੰਗਲ ਫੈਮਿਲੀ ਹੋਮ ਆ, ਅਪਾਰਟਮੈਂਟਸ ਆ, ਉਹ ਇਹਦੀ ਭੇਂਟ ਚੜ੍ਹ ਸਕਦੀਆਂ ਹੈਗੀਆਂ। ਕਹਿੰਦੇ ਪਈ 25,000, 20,553 ਏਕੜ ਸੈਨ ਬਰਨਾਰਡੀਨੋ ਜਿਹੜੀ ਲਾਈਨ ਫਾਇਰ ਆ, ਉਹਦੀ ਭੇਂਟ ਚੜ੍ਹ ਗਏ ਹੈਗੇ ਆ। Already California Department of Forestry ਤੇ ਫਾਇਰ ਪ੍ਰੋਟੈਕਸ਼ਨ ਵਾਲਿਆਂ ਨੇ ਦੱਸਿਆ ਹੈਗਾ। ਐਲਏ ਕਾਉਂਟੀ ਦੇ ਵਿੱਚ ਬ੍ਰਿਜ ਫਾਇਰ 800 ਏਕੜ ਤੇਜ਼ੀ ਦੇ ਨਾਲ ਫੈਲ ਗਈ ਆ ਤੇ 0% ਕੰਟੇਨਡ ਆ। ਪਹਿਲੀ ਵੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ ਲਾਈਨ ਫਾਇਰ, ਉਹ ਵੀ 0% ਕੰਟੇਨਡ ਹੈਗੀ ਆ। ਸਿਚੁਏਸ਼ਨ ਇੰਨੀ ਬੈਡ ਸੀ ਸ਼ਨੀਚਰਵਾਰ ਨੂੰ ਪਈ ਬਹੁਤ ਜ਼ਿਆਦਾ ਜਿਹੜੀ ਬਿਜਲੀ ਪਈ ਆ, 282 ਵਾਰ ਲਾਈਟਨਿੰਗ ਸਟ੍ਰਾਈਕ ਹੋਈ ਆ ਹਾਈਲੈਂਡ ਤੇ ਬਿਗ ਬੀਅਰ ਵਾਲਾ ਏਰੀਆ ਜਿਹੜਾ ਉੱਥੇ। ਸੋ ਟੈਂਪਰੇਚਰ ਬੜਾ ਹਾਈ ਸੀ, 80 ਡਿਗਰੀ ਤੋਂ ਲੈ ਕੇ 100 ਡਿਗਰੀ ਤਾਈਂ। ਹੋਪਫੁਲੀ ਥੋੜਾ ਜਿਹਾ ਜਿਹੜਾ ਟੈਂਪਰੇਚਰ ਆ ਉਹ ਇਸ ਵੀਕ ਘਟੂਗਾ। ਵੁੱਡਲੈਂਡ ਹਿਲਸ ਦੇ ਵਿੱਚ ਜਿਹੜਾ ਟੈਂਪਰੇਚਰ ਆ ਉਹ 111 ਡਿਗਰੀ ਸੀ। 1979 ਦੇ ਵਿੱਚ ਇੰਨਾ ਜਿਹੜਾ ਟੈਂਪਰੇਚਰ ਪਹੁੰਚਿਆ ਸੀ। ਲੌਂਗ ਬੀਚ ਦਾ ਜਿਹੜਾ ਏਅਰਪੋਰਟ ਆ, ਉੱਥੇ 106 ਡਿਗਰੀ ਜਿਹੜਾ ਟੈਂਪਰੇਚਰ ਪਹੁੰਚਿਆ ਹੋਇਆ ਸੀ। ਰਿਵਰ ਸਾਈਡ ਨੇ 110 ਡਿਗਰੀ ਟੈਂਪਰੇਚਰ ਹਿੱਟ ਕੀਤਾ ਆ। 1944 ਦੇ ਵਿੱਚ ਅੱਜ ਦੇ ਦਿਨ ਜਿੱਦਾਂ Weekend ਦੇ ਦੌਰਾਨ 109 ਡਿਗਰੀ ਉੱਥੇ ਟੈਂਪਰੇਚਰ ਸੀਗਾ।
ਜੀ, ਲਾਈਨ ਫਾਇਰ ਆਲਰੇਡੀ 20,000 ਏਕੜ ਤੋਂ ਉੱਤੇ ਪਹੁੰਚ ਚੁੱਕੀ ਆ ਤੇ ਹਾਲਾਤ ਜਿਹੜੇ ਉਹ ਮਾੜੇ ਹੀ ਆ। ਕੁੱਲ 14 ਜਿਹੜੇ ਸਟਰਕਚਰ ਆ ਹੁਣ ਤੱਕ ਆਲਰੇਡੀ ਨਸ਼ਟ ਜਿਹੜੇ ਉਹ ਹੋ ਚੁੱਕੇ ਹੈਗੇ ਆ।
ਪਿਛਲੇ Weekend ਦੇ ਦੌਰਾਨ, ਜਾਣੀ ਕਿ ਸੈਚਰਡੇ ਤੇ ਸੰਡੇ, ਬਹੁਤ ਤੇਜ਼ੀ ਦੇ ਨਾਲ ਸਦਰਨ California ਦੇ ਵਿੱਚ ਅੱਗਾਂ ਜਿਹੜੀਆਂ ਆ, ਕਾਫੀ ਅੱਗਾਂ ਵਧੀਆਂ ਹੈਗੀਆਂ। ਕਹਿੰਦੇ ਪਈ ਇੱਕ ਟਾਈਮ ਦੇ ਉੱਤੇ ਤਾਂ ਸਿਚੁਏਸ਼ਨ ਇਹ ਬਣੀ ਵੀ 36,000 ਦੇ ਕਰੀਬ ਸਟਰਕਚਰਸ, ਜਿਨ੍ਹਾਂ ਦੇ ਵਿੱਚ ਸਿੰਗਲ ਫੈਮਿਲੀ ਹੋਮ ਆ, ਅਪਾਰਟਮੈਂਟਸ ਆ, ਉਹ ਇਹਦੀ ਭੇਂਟ ਚੜ੍ਹ ਸਕਦੀਆਂ ਹੈਗੀਆਂ। ਕਹਿੰਦੇ ਪਈ 25,000, 20,553 ਏਕੜ ਸੈਨ ਬਰਨਾਰਡੀਨੋ ਜਿਹੜੀ ਲਾਈਨ ਫਾਇਰ ਆ, ਉਹਦੀ ਭੇਂਟ ਚੜ੍ਹ ਗਏ ਹੈਗੇ ਆ। Already California Department of Forestry ਤੇ ਫਾਇਰ ਪ੍ਰੋਟੈਕਸ਼ਨ ਵਾਲਿਆਂ ਨੇ ਦੱਸਿਆ ਹੈਗਾ। ਐਲਏ ਕਾਉਂਟੀ ਦੇ ਵਿੱਚ ਬ੍ਰਿਜ ਫਾਇਰ 800 ਏਕੜ ਤੇਜ਼ੀ ਦੇ ਨਾਲ ਫੈਲ ਗਈ ਆ ਤੇ 0% ਕੰਟੇਨਡ ਆ। ਪਹਿਲੀ ਵੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ ਲਾਈਨ ਫਾਇਰ, ਉਹ ਵੀ 0% ਕੰਟੇਨਡ ਹੈਗੀ ਆ। ਸਿਚੁਏਸ਼ਨ ਇੰਨੀ ਬੈਡ ਸੀ ਸ਼ਨੀਚਰਵਾਰ ਨੂੰ ਪਈ ਬਹੁਤ ਜ਼ਿਆਦਾ ਜਿਹੜੀ ਬਿਜਲੀ ਪਈ ਆ, 282 ਵਾਰ ਲਾਈਟਨਿੰਗ ਸਟ੍ਰਾਈਕ ਹੋਈ ਆ ਹਾਈਲੈਂਡ ਤੇ ਬਿਗ ਬੀਅਰ ਵਾਲਾ ਏਰੀਆ ਜਿਹੜਾ ਉੱਥੇ। ਸੋ ਟੈਂਪਰੇਚਰ ਬੜਾ ਹਾਈ ਸੀ, 80 ਡਿਗਰੀ ਤੋਂ ਲੈ ਕੇ 100 ਡਿਗਰੀ ਤਾਈਂ। ਹੋਪਫੁਲੀ ਥੋੜਾ ਜਿਹਾ ਜਿਹੜਾ ਟੈਂਪਰੇਚਰ ਆ ਉਹ ਇਸ ਵੀਕ ਘਟੂਗਾ। ਵੁੱਡਲੈਂਡ ਹਿਲਸ ਦੇ ਵਿੱਚ ਜਿਹੜਾ ਟੈਂਪਰੇਚਰ ਆ ਉਹ 111 ਡਿਗਰੀ ਸੀ। 1979 ਦੇ ਵਿੱਚ ਇੰਨਾ ਜਿਹੜਾ ਟੈਂਪਰੇਚਰ ਪਹੁੰਚਿਆ ਸੀ। ਲੌਂਗ ਬੀਚ ਦਾ ਜਿਹੜਾ ਏਅਰਪੋਰਟ ਆ, ਉੱਥੇ 106 ਡਿਗਰੀ ਜਿਹੜਾ ਟੈਂਪਰੇਚਰ ਪਹੁੰਚਿਆ ਹੋਇਆ ਸੀ। ਰਿਵਰ ਸਾਈਡ ਨੇ 110 ਡਿਗਰੀ ਟੈਂਪਰੇਚਰ ਹਿੱਟ ਕੀਤਾ ਆ। 1944 ਦੇ ਵਿੱਚ ਅੱਜ ਦੇ ਦਿਨ ਜਿੱਦਾਂ Weekend ਦੇ ਦੌਰਾਨ 109 ਡਿਗਰੀ ਉੱਥੇ ਟੈਂਪਰੇਚਰ ਸੀਗਾ।
ਜੀ, ਲਾਈਨ ਫਾਇਰ ਆਲਰੇਡੀ 20,000 ਏਕੜ ਤੋਂ ਉੱਤੇ ਪਹੁੰਚ ਚੁੱਕੀ ਆ ਤੇ ਹਾਲਾਤ ਜਿਹੜੇ ਉਹ ਮਾੜੇ ਹੀ ਆ। ਕੁੱਲ 14 ਜਿਹੜੇ ਸਟਰਕਚਰ ਆ ਹੁਣ ਤੱਕ ਆਲਰੇਡੀ ਨਸ਼ਟ ਜਿਹੜੇ ਉਹ ਹੋ ਚੁੱਕੇ ਹੈਗੇ ਆ।